ਸਵਾਗਤ ਹੈ ਮਿੱਤਰੋ ਤੁਹਾਡਾ Khush Bhana farm YouTube channel ਉੱਤੇ। ਅੱਜ ਦੀ ਵੀਡੀਓ ਵੀ ਆਪਣੇ ਹੀ ਫਾਰਮ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਦੀ ਵੀਡੀਓ ਵਿੱਚ ਚਾਰ ਪਸ਼ੂ ਵਿਖਾਉਣੇ ਆ, ਤਿੰਨ ਪਹਿਲੇ ਸੂਏ ਗੱਭਣਾਂ ਝੋਟੀਆਂ ਤੇ ਇੱਕ ਤੀਜੇ ਸੂਏ ਮੱਝ। ਕੱਲੀ ਕੱਲੀ ਬਾਰੇ ਕਰਾਂਗੇ ਡਿਟੇਲ 'ਚ ਗੱਲ। ਆਪਾਂ ਸ਼ੁਰੂ ਕਰਦੇ ਹਾਂ ਇੱਕ ਨੰਬਰ ਵਾਲੀ ਮੋਸਟ ਡਿਮਾਂਡਡ ਝੋਟੀ ਨੀਲੀ ਰਾਵੀ ਤੋਂ। ਇਹ ਬਾਕੀ ਦੀਆਂ ਝੋਟੀਆਂ, ਇਹਨਾਂ ਦੀ ਵੀ ਆਪਾਂ ਕੱਲੀ ਕੱਲੀ ਬਾਰੇ ਡਿਟੇਲ ਦੱਸਾਂਗੇ। ਤੇ ਜਿਹੜੀ ਵੀਡੀਓ ਸ਼ੁਰੂ ਕਰਦੇ ਹਾਂ, ਉਹ ਇੱਕ ਨੰਬਰ ਵਾਲੀ ਝੋਟੀ ਤੋਂ ਕਰਦੇ ਹਾਂ। ਇਸ ਦੇ ਸੂਣ ਦੇ ਵਿੱਚ ਹਜੇ ਦਸ ਤੋਂ ਬਾਰਾਂ ਦਿਨ ਬਾਕੀ ਹੈ। ਬਹੁਤ ਸੋਹਣੇ ਸਿੰਗ ਦੀ, ਚੰਗੇ ਬਾਡੀ ਸਟਰਕਚਰ ਦੀ, ਸਾਫ਼ ਹਵਾਨੇ ਦੀ ਸੋਹਣੀ ਝੋਟੀ ਹੈ। ਚੈੱਕ ਕਰ ਸਕਦੇ ਹੋ ਤੁਸੀਂ ਸਕਰੀਨ ਉੱਪਰ, ਚਮਕ ਦਮਕ ਦੇਖ ਸਕਦੇ ਹੋ ਝੋਟੀ ਦੀਆਂ, ਵੇਖ ਸਕਦੇ ਹੋ ਕੁਆਲਿਟੀ ਵਾਈਜ਼ ਝੋਟੀ ਬਹੁਤ ਵਧੀਆ ਹੈ। ਜੇਕਰ ਨੀਲੀ ਰਾਵੀ ਦਾ ਸ਼ੌਕੀਨ ਕੋਈ ਵੀਰ ਇਹ ਝੋਟੀ ਖਰੀਦਣਾ ਚਾਹੁੰਦਾ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਾਂ ਜੇਕਰ ਇਸ ਝੋਟੀ ਤੋਂ ਪਹਿਲੇ ਸੂਏ ਦੁੱਧ ਦੀ ਉਮੀਦ ਕਰੀਏ ਤਾਂ ਬਾਰਾਂ ਪਲੱਸ ਇਹ ਝੋਟੀ ਦੁੱਧ ਪਾ ਦੂਗੀ। ਬਾਕੀ ਤੁਸੀਂ ਝੋਟੀ ਨੂੰ ਦੇਖ ਹੀ ਲਿਆ, ਇੱਕ ਵਾਰ ਤੁਹਾਨੂੰ ਝੋਟੀ ਤੋਰ ਕੇ ਜ਼ਰੂਰ ਵਿਖਾਵਾਂਗੇ। ਹਵਾਨਾ ਦੇਖ ਸਕਦੇ ਹੋ ਕੈਮਰਾ ਨੇੜੇ ਕਰਕੇ, ਬਹੁਤ ਹੀ ਸਾਫ਼ ਹਵਾਨਾ, ਸੋਹਣਾ ਥਣ ਹੈ, ਚੈੱਕ ਕਰ ਸਕਦੇ ਹੋ। ਨੀਲੀ ਰਾਵੀ ਦੀ ਅਕਸਰ ਲੋਕ ਸਾਡੇ ਕੋਲ ਬਹੁਤ ਡਿਮਾਂਡ ਕਰਦੇ ਆ ਕਿ ਨੀਲੀ ਰਾਵੀ ਦੀ ਝੋਟੀ ਲੈਣੀ ਆ, ਉਹਨਾਂ ਵਾਸਤੇ ਬੈਸਟ ਆਪਸ਼ਨ ਆ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਹੈ। ਬਾਕੀ ਤੁਸੀਂ ਝੋਟੀ ਨੂੰ ਚੱਲਦੇ ਹੋਏ ਕਰ ਸਕਦੇ ਹੋ ਚੈੱਕ, ਹਵਾਨਾ ਦੇਖ ਸਕਦੇ ਹੋ, ਥਣਾਂ 'ਚ ਨਖੇਰਾਂ ਚੈੱਕ ਕਰ ਸਕਦੇ ਹੋ। ਆਪਾਂ ਜਿਹੜੀ ਬਣਦੀ ਜਾਣਕਾਰੀ ਆ ਉਹ ਤੁਹਾਡੇ ਨਾਲ ਸਾਂਝੀ ਕਰਤੀ ਹੈ, ਕਿਉਂਕਿ ਆਪਣੇ ਕੋਲ ਵੀ ਪਸ਼ੂ ਵਿਕਰੀ ਲਈ ਆਉਂਦਾ ਹੈ ਅਤੇ ਸਾਫ਼ ਪਸ਼ੂ ਲਈਦਾ। ਦੇਖ ਸਕਦੇ ਹੋ ਝੋਟੀ ਬਹੁਤ ਵਧੀਆ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਝੋਟੀ ਦੀ, ਜਿਹੜੀ ਕਿ ਅਗਲੀ ਝੋਟੀ ਹੈ ਇਸ ਦੇ ਸੂਣ ਦੇ ਵਿੱਚ ਵੀ ਅਜੇ ਪੰਜ ਸੱਤ ਦਿਨ ਬਾਕੀ ਹੈ। ਇਹ ਵੀ ਬਹੁਤ ਸਾਫ਼ ਹਵਾਨੇ ਦੀ ਹੈ, ਸੋਹਣੇ ਥਣ ਦੀ ਹੈ। ਥਣਾਂ 'ਚ ਨਖੇਰਾਂ ਚੈੱਕ ਕਰ ਸਕਦੇ ਹੋ, ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸਿੰਗ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣਾ ਸਿੰਗ ਲੱਗਾ, ਫੇਸ ਬਿਊਟੀ ਬਹੁਤ ਵਧੀਆ ਹੈ। ਇਸ ਝੋਟੀ ਨੂੰ ਵੀ ਤੁਰਦੇ ਹੋਏ ਕਰਿਓ ਚੈੱਕ। ਜਿਹੜਾ ਕਿ ਇਸ ਝੋਟੀ ਤੋਂ ਦੁੱਧ ਦੀ ਗੱਲ ਹੈ ਤਾਂ ਇਸ ਤੋਂ ਆਪਾਂ ਆਰਾਮ ਨਾਲ ਦਸ ਬਾਰਾਂ ਲੀਟਰ ਦੁੱਧ ਦੀ ਉਮੀਦ ਕਰ ਸਕਦੇ ਹਾਂ। ਬਾਕੀ ਸੇਵਾ 'ਤੇ ਬਹੁਤ ਨਿਰਭਰ ਹੁੰਦਾ ਹੈ। ਝੋਟੀ ਨੂੰ ਤੁਰਦੇ ਹੋਏ ਦੇਖ ਸਕਦੇ ਹੋ, ਸਾਫ਼ ਹਵਾਨੇ ਦੀ ਸੋਹਣੀ ਝੋਟੀ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਦੇਖੋ ਹਵਾਨਾ। ਆਓ ਹੁਣ ਗੱਲ ਕਰਦੇ ਹਾਂ ਆਪਾਂ ਤੀਜੇ ਨੰਬਰ ਤੀਜੇ ਨੰਬਰ ਵਾਲੀ ਝੋਟੀ ਦੇਖ ਸਕਦੇ ਹੋ ਤੁਸੀਂ, ਮੀਡੀਅਮ ਹਾਈਟ ਦੀ ਹੈ, ਸੋਹਣੇ ਸਿੰਗ ਦੀ ਹੈ, ਕੁਆਲਿਟੀ ਬਹੁਤ ਚੰਗੀ ਹੈ ਝੋਟੀ ਦੀ। ਜੇਕਰ ਇਸ ਦੇ ਸੂਣ ਦੇ ਦਿਨਾਂ ਦੀ ਗੱਲ ਕਰੀਏ ਤਾਂ ਇਹ ਵੀ ਅਜੇ ਦਸ ਕੁ ਦਿਨ ਕੱਢ ਜੂਗੀ। ਜੈਡ ਬਲੈਕ ਝੋਟੀ ਆ, ਮੋਹਰਾਂ 'ਚ ਪਾਸ ਆ, ਚੈੱਕ ਕਰ ਸਕਦੇ ਹੋ। ਹਵਾਨੇ ਦੀ ਬਿਊਟੀ ਬਹੁਤ ਜ਼ਿਆਦਾ ਸੋਹਣੀ ਆ, ਥਣਾਂ 'ਚ ਨਖੇਰਾਂ ਚੈੱਕ ਕਰ ਸਕਦੇ ਹੋ।
ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਜੇਕਰ ਇਸ ਝੋਟੀ ਦੀ ਕੁਆਲਿਟੀ ਵਾਈਜ਼ ਕਰੀਏ ਗੱਲ ਤਾਂ ਇਹ ਆਰਾਮ ਨਾਲ ਤੇਰਾਂ ਲੀਟਰ ਚੌਦਾਂ ਲੀਟਰ ਦੁੱਧ ਪਾ ਦੂਗੀ। ਸਾਫ ਹਵਾਨੇ ਦੀ ਸੋਹਣੀ ਝੋਟੀ ਹੈ। ਚੱਲਦੇ ਹੋਏ ਇਸ ਨੂੰ ਕਰ ਸਕਦੇ ਹੋ ਚੈੱਕ। ਸਿੰਗਾਂ ਦੀ ਬਿਊਟੀ ਦੇਖ ਸਕਦੇ ਹੋ, ਬਹੁਤ ਸੋਹਣਾ ਸਿੰਗ ਲੱਗਾ, ਸ਼ਾਨਦਾਰ ਸਿੰਗ ਲੱਗਾ ਝੋਟੀ ਨੂੰ। ਚੰਗਾ ਪਿੱਠ ਪੁੜਾ, ਸਾਫ ਹਵਾਨਾ, ਸੋਹਣਾ ਥਣ ਹੈ। ਦੇਖੋ ਚੱਲਦੇ ਹੋਏ। ਆਓ ਹੁਣ ਗੱਲ ਕਰਦੇ ਹਾਂ ਲਾਸਟ ਵਾਲੀ ਤੀਜੇ ਸੂਏ ਮੱਝ ਦੀ। ਇਸ ਦੇ ਸੂਣ ਦੇ ਵਿੱਚ ਅਜੇ ਪੰਜ ਕੁ ਦਿਨ ਬਾਕੀ ਹੈ ਅਤੇ ਇਸ ਨੇ ਦੂਜੇ ਸੂਏ ਚੌਦਾਂ ਲੀਟਰ ਦੁੱਧ ਦਿੱਤਾ ਹੈ। ਐਤਕੀ ਆਰਾਮ ਨਾਲ ਪੰਦਰਾਂ ਸੋਲਾਂ ਲੀਟਰ ਦੁੱਧ ਦੇ ਦੂਗੀ। ਸੋਹਣੇ ਹਵਾਨੇ ਦੀ ਹੈ, ਚੰਗੇ ਥਣ ਦੀ ਹੈ। ਜੇਕਰ ਕੋਈ ਡੇਅਰੀ ਵਾਲਾ ਵੀਰ ਵੀ ਆਪਣੇ ਨਾਲ ਇਸ ਖਰੀਦਣਾ ਚਾਹੁੰਦਾ ਤਾਂ ਸੰਪਰਕ ਕਰ ਸਕਦਾ ਹੈ। ਸਾਫ ਹਵਾਨਾ, ਸੋਹਣਾ ਥਣ ਹੈ, ਚੰਗੀ ਕੁਆਲਿਟੀ ਦੀ ਇੱਕ ਕਹਿ ਸਕਦੇ ਹਾਂ। ਚੱਲਦੇ ਹੋਏ ਕਰ ਸਕਦੇ ਹੋ ਚੈੱਕ। ਹਵਾਨਾ ਬਹੁਤ ਸਾਫ ਹੈ, ਥਣ ਬਹੁਤ ਸੋਹਣਾ ਅਤੇ ਰਾਜੀ ਪਲੀ ਸਮੀ ਹੈ। ਬਾਕੀ ਜੇਕਰ ਇਹਨਾਂ ਝੋਟੀਆਂ 'ਚੋਂ ਜਾਂ ਇਸ ਮੱਝ 'ਚੋਂ ਕੋਈ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਹੈ ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ। ਜਿਹੜਾ ਕਿ ਇਹਨਾਂ ਦਾ ਮੁੱਲ ਹੈ ਫੋਨ ਉੱਪਰ ਹੀ ਕੀਤਾ ਜਾਊਗਾ। ਤੁਸੀਂ ਕੋਲੇ ਆ ਕੇ ਆਪਣੀ ਤਸੱਲੀ ਕਰਕੇ ਜਿਹੜਾ ਪਸ਼ੂ ਪਸੰਦ ਆਉਂਦਾ ਹੈ ਤੁਸੀਂ ਖਰੀਦ ਕੇ ਲਿਜਾ ਸਕਦੇ ਹੋ। ਬਾਕੀ ਪਸ਼ੂਆਂ ਨਾਲ ਸੰਬੰਧਿਤ ਇਸ ਚੈਨਲ ਉੱਪਰ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ। ਆਪਣੀ ਇਸ ਵੀਡੀਓ ਨੂੰ ਵੇਖ ਕੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਆਪਣੀ ਇਸ ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਧੰਨ।